ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਾਈ ਜੀ ਇੱਕ ਆਪਾਂ ਆ ਗਏ ਅੱਜ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਚਾਰ ਆਪਾਂ ਬੱਚੇ ਦਿਖਾਵਾਂਗੇ ਆਪਣੇ ਘਰ ਦੇ, ਘਰ ਦੀ ਬਰੀਡ ਆਪਣੀ, ਤੇ ਉਹ ਬੱਚੇ ਆਪਾਂ ਸੇਲ ਕਰਨੇ ਆ, ਠੀਕ ਆ ਬਾਈ ਜੀ। ਤੇ ਬਾਕੀ ਉਹ ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ, ਉਹਨਾਂ ਬਾਰੇ ਦੱਸਦਾ ਹਾਂ ਵੀ ਕੀ ਸਿਸਟਮ ਆ ਕੀ ਨਹੀਂਗਾ। ਤੇ ਪਹਿਲਾਂ ਆਪਾਂ ਚਾਰ ਬੱਚੇ ਕੱਢ ਲਿਆਉਣੇ ਆ ਤੇ ਉਹਨਾਂ ਬਾਰੇ ਤੁਹਾਨੂੰ ਮੈਂ ਦੱਸਦਾ ਵਾਂ ਤੇ ਬਾਕੀ ਸਾਰਾ ਕੁਝ ਉਹਨਾਂ ਬਾਰੇ ਦੱਸਦਾ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਫਿਰ ਕਰਦੇ ਹਾਂ ਵੀਡੀਓ ਨੂੰ ਸਟਾਰਟ। ਚਾਰ ਬੱਚੇ ਕੱਢ ਲਿਆਏ ਆ, ਠੀਕ ਹੈ। ਤੇ ਬਾਕੀ ਇਹ ਸਾਰਾ ਕਬੂਤਰ ਮੈਂ ਦਿਖਾਉਣਾ ਇੱਕ ਇੱਕ ਫੜ ਕੇ ਤੇ ਸਾਰਾ ਕੁਝ ਇਹਦੀਆਂ ਅੱਖਾਂ, ਫੰਗ ਇਹਦੇ ਤੇ ਆਪਾਂ ਨੌਂਦਰਾਂ ਦਿਖਾਉਣੇ ਆ, ਠੀਕ ਹੈ। ਇੱਕ ਮਿੰਟ ਰੁਕ ਜਾਓ। ਪਹਿਲਾਂ ਤਾਂ ਆਪਾਂ ਕੱਢਦੇ ਹਾਂ ਡੱਬੀ, ਇਹ ਆਪਣੀ ਹੈਗੀ ਆ ਕਾਕੇ ਵਾਲਿਆਂ ਚੋਂ, ਠੀਕ ਹੈ। ਚਿੱਟੀਆਂ ਅੱਖਾਂ ਦੀ ਆ। ਪਹਿਲਾਂ ਇਹਦੀ ਅੱਖ ਦਾ ਸ਼ੌਂਕ ਕਰ ਲਓ, ਸਹੀ ਤਰ੍ਹਾਂ ਦਿਖਾ ਦੀ, ਠੀਕ ਹੈ ਕੈਮਰਾਮੈਨ ਆਪਣੇ, ਜਿਹੜੀ ਸਹੀ ਦੇਖ ਜੇ। ਤੇ ਇੱਧਰੋਂ ਵੀ ਦੇਖ ਲਓ, ਬਾਕੀ ਇਹਦੇ ਪੱਲੇ ਦਿਖਾ ਦੀ, ਅੰਦਰੋਂ ਵੀ ਦੇਖ ਲਓ, ਅੰਦਰ ਬਾਹਰ, ਤੇ ਆਹ ਸਾਈਡ ਵੀ ਦੇਖ ਲਓ। ਬਾਕੀ ਇਹਦੀਆਂ ਨੌਂਦਰਾਂ ਦਿਖਾ ਦੇ। ਇਹਦੇ ਪੈਰਾਂ ਦੇ ਡੱਕੇ ਸੀਗੇ, ਠੀਕ ਹੈ। ਤੇ ਇਹਦੇ ਨਾ ਆਪਾਂ ਵਾਸ਼ਲ ਪਾਤੀ ਸੀ ਥੋੜੇ ਨਾ, ਤਾਂ ਨਹੀਂ ਸਹੀ ਆਏ, ਨਹੀਂ ਤੇ ਇਹਦੇ ਮੌਜ ਪੈਰਾ ਹੋ ਜਾਣਾ ਸੀਗਾ। ਤੇ ਬਾਕੀ ਇੱਕ ਆਹ ਕਬੂਤਰੀ ਆਪਣੀ ਪੱਠੀ ਆ, ਤੇ ਤੇ ਆ ਵੀ ਆਪਣੀ ਪੱਠੀ ਆ, ਠੀਕ ਹੈ। ਇਹ ਵੀ ਆਪਣੇ ਪਿਛਲੇ ਸੀਜ਼ਨ ਵਾਲੀ ਆ, ਇਹ ਵੀ ਇੱਕ ਡੇਢ ਵਜੇ ਤੱਕ ਉੱਡੀ ਹੋਈ ਆਪਣੀ, ਖੱਟੀਆਂ ਅੱਖਾਂ ਦੀ। ਇੱਧਰਲੀ ਸਾਈਡ ਵੀ ਖੱਟੀ ਅੱਖ ਇਹਦੀ। ਇਹਦੇ ਵੀ ਖੰਭ ਦਿਖਾ ਦੇ।
ਪੱਟ ਸਰ ਮੈਂ ਕੀਤੇ ਹੋਏ
ਦਸ ਪਰ ਸਾਫ ਆ ਸਾਰੇ ਕਬੂਤਰ ਆਪਣੇ ਚਾਰ ਜਿਹੜੇ ਹੈਗੇ ਆ। ਬਾਕੀ ਇਹਦੀਆਂ ਇਹਦੀਆਂ ਵੀ ਨੌਂਦਰਾਂ ਤੇ ਚਿੱਟੀਆਂ ਨੌਂਦਰਾਂ ਇਹਦੀਆਂ, ਖੁਸ਼ਕ ਪੈਰ ਆ ਇਹਦੇ। ਇਹ ਆਪਣੀ ਦੂਜੀ ਸੀ, ਆਪਾਂ ਹੁਣ ਤੀਜੀ ਦਿਖਾਉਣੇ। ਤੇ ਆਹ ਲਾਲ ਚੀਨੀ ਕਬੂਤਰੀ ਆ, ਠੀਕ ਹੈ, ਖੱਟੀਆਂ ਅੱਖਾਂ ਦੀ। ਇਹ ਆਪਣੇ ਜਿਹੜਾ ਦੂਸਰਾ ਆਪਣਾ ਕਬੂਤਰ ਹੈਗਾ ਬਿੰਦਰ ਪੂਲੇ ਵਾਲਿਆਂ ਚੋਂ ਕਬੂਤਰ ਸੀਗਾ, ਕਬੂਤਰੀ ਹੈਗੀ ਸੀ ਹਜ਼ਾਰ ਵਾਲਿਆਂ ਚੋਂ, ਇਹ ਉਹਨਾਂ ਦਾ ਬੱਚਾ, ਠੀਕ ਹੈ। ਇਹਦੇ ਵੀ ਖੰਭ ਦੇਖ ਲਓ, ਇਹਦੇ ਵੀ ਬਸ ਆ ਹੀ ਜਾਂਦੇ ਆ। ਆਹ ਇਹ ਆਪ ਝਾੜ ਗਏ ਦੋ ਕੰਨੀ ਵਾਲੇ, ਬਾਕੀ ਆਹ ਦੋ ਦੋਨੇ ਨਵੇਂ ਆਏ ਆ। ਬਾਕੀ ਆਪਾਂ ਦਸ ਪਰ ਆਪ ਸਾਫ਼ ਕੀਤੇ ਸੀਗੇ ਪਹਿਲਾਂ ਹੀ, ਤੇ ਆਪ ਝਾੜ ਗਈ ਹੁਣ ਦੋ। ਬਾਕੀ ਇਹਦੀਆਂ ਵੀ ਨੌਂਦਰਾਂ ਦੇਖ ਲਓ, ਲਾਲ ਕਾਲੀਆਂ ਵਿੱਚ ਭਾਫ ਮਾਰਦੀ ਆ ਨੌਂਦਰਾਂ ਇਹਦੀਆਂ, ਜਿਵੇਂ ਇਹਦਾ ਆਪ ਦਾ ਰੰਗ ਉਵੇਂ ਇਹਦੀਆਂ ਨੌਂਦਰਾਂ ਵਾ। ਬਾਕੀ ਇਹਦੀ ਚੁੰਝ ਕਾਲੀ ਅੱਗੋਂ ਮਾੜੀ ਇੱਧਰੋਂ ਫਿੱਕੀ ਅੱਧੀ ਅੱਧੀ। ਤੇ ਬਾਕੀ ਆਪਣਾ ਲਾਸਟ ਕਬੂਤਰੀ ਰਹਿ ਗਈ, ਉਹ ਵੀ ਤੁਹਾਨੂੰ ਦਿਖਾਉਣੇ ਆ। ਉਹ ਬੱਚਾ ਐਤਕੀ ਸੀਜ਼ਨ ਵਾਲਾ ਆਪਣਾ, ਜਿਹੜਾ ਐਤਕੀ ਆਪਾਂ ਕਢਾਇਆ ਹੋਇਆ ਵਾ, ਤੇ ਜਿਹੜਾ ਆਪਾਂ ਹੁਣੇ ਦਿਖਾਏ ਵੀ ਐਤਕੀ ਸੀਜ਼ਨ ਵਾਲਾ ਆਪਣਾ ਬੱਚਾ। ਇਹਦੀ ਅੱਖ ਚੈੱਕ ਕਰ ਲਓ, ਕੱਚੀ ਪੀਲੀ ਅੱਖ ਦਾ ਬੱਚਾ ਆਪਣਾ। ਇਹਦੇ ਖੰਭ ਇੱਧਰ ਵੀ ਦਿਖਾ ਤੇ ਆਹ ਨੌਂਦਰਾਂ ਵੀ ਦਿਖਾ ਦੇ।
ਠੀਕ ਹੈ। ਆ ਆਪਣੇ ਚਾਰ ਬੱਚੇ ਆ, ਇਹ ਆਪਣੇ ਬੱਚੇ ਹੈਗੇ ਸੇਲ, ਠੀਕ ਹੈ। ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਹੋਣ ਆਪਣੇ ਨਾਲ ਸੰਪਰਕ ਕਰ ਲਿਓ। ਜਿਹੜੇ ਵੀਰ ਭਰਾ ਨੂੰ ਚਾਹੀਦੇ ਉਹੀ ਕਾਲ ਕਰਿਓ, ਐਵੇਂ ਫਾਲਤੂ ਬੰਦਾ ਨਾ ਕਰਿਓ, ਹਨਾ। ਤੇ ਬਾਕੀ ਜਿਹੜਾ ਇਹਦਾ ਪ੍ਰਾਈਜ਼ ਹੋਊਗਾ ਉਹ ਆਪਾਂ ਜਿਹੜਾ ਮੇਰੇ ਭਰਾ ਨਾਲ ਸੰਪਰਕ ਕਰੂਗਾ, ਆਪਣੇ ਆਪਣੇ ਨਾਲ ਗੱਲਬਾਤ ਕਰੂਗਾ, ਆਪਾਂ ਉਹਨਾਂ ਨੂੰ ਦੱਸਾਂਗੇ। ਲਓ ਜੀ, ਆ ਚਾਰੇ ਬੱਚੇ ਆਪਾਂ ਦਿਖਾਤੇ ਆ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ। ਤੇ ਆਪਣੇ ਆ ਚਾਰੇ ਬੱਚੇ ਹੈਗੇ ਆ ਸੇਲ ਵੀਰ ਜੀ। ਜੇ ਕਿਸੇ ਵੀਰ ਭਰਾ ਨੇ ਲੈਣੇ ਆਪਣੇ ਨਾਲ ਸੰਪਰਕ ਕਰ ਲਿਓ। ਤੇ ਬਾਕੀ ਇੱਕ ਡੇਢ ਵਜੇ ਤੱਕ ਸਾਰੇ ਬੱਚੇ ਉੱਡੇ ਹੋਏ ਆ, ਠੀਕ ਹੈ। ਪਹਿਲੀ ਡਾਈ ਇੱਕ ਡੇਢ ਵਜੇ ਤੱਕ ਉੱਡਿਆ, ਦੂਜੀ ਡਾਈ ਵੀ ਸੇਮ ਹੀ ਉੱਡੇ ਹੋਏ ਆ, ਠੀਕ ਹੈ। ਤੇ ਇਹ ਤੋਂ ਬਾਅਦ ਬਈ ਆਪਣੇ ਬੈਰੀ ਪੈਣ ਲੱਗ ਗਈ ਸੀਗੀ, ਤੇ ਇਸ ਕਰਕੇ ਫਿਰ ਆਪਾਂ ਇਹਨਾਂ ਨੂੰ ਬੰਦ ਕਰਤਾ ਸੀਗਾ। ਤੇ ਇਹ ਤੋਂ ਬਾਅਦ ਆਪਾਂ ਪੱਟ ਸਾਰ ਕਰਤੀ ਸੀ ਇਹਨਾਂ ਦੀ, ਠੀਕ ਹੈ। ਤੇ ਹੁਣ ਆਪਣੇ ਕਬੂਤਰ ਵੈਸੇ ਸਾਰੇ ਤਿਆਰ ਹੋਏ ਪਏ ਆ। ਬਾਕੀ ਹੁਣ ਆਪਾਂ ਸੇਲ ਕਰਨੇ ਸੀਗੇ ਚਾਰ, ਆਪਣੇ ਕੋਲੇ ਤੀਹ ਬੱਚੇ ਹੈਗੇ ਆ। ਤੇ ਬਾਕੀ ਆ ਦਿਖਾ ਦਿੰਦਾ ਤੁਹਾਨੂੰ, ਠੀਕ ਹੈ। ਤੇ ਜਿਹੜੇ ਆਪਣੇ ਆ ਬੱਚੇ ਆ, ਇਹ ਜਿਹੜੀ ਆਪਣੀ ਘਰ ਦੀ ਬਰੀਡ ਆ, ਠੀਕ ਹੈ, ਉੱਡਣ ਦੀ ਇਹਨਾਂ ਦੀ ਫੁੱਲ ਗਾਰੰਟੀ ਆ, ਜਿਹੜੇ ਆਪਣੇ ਘਰ ਦੀ ਬਰੀਡ ਆ, ਠੀਕ ਹੈ। ਤੇ ਚਾਰੋਂ ਬੱਚੇ ਹੈਗੇ ਆ ਆਪਣੇ, ਜਿਹੜੇ ਦੋ ਹੈਗੇ ਆ ਆਪਣਾ ਨੀਲਾ ਤੇ ਇੱਕ ਆ ਖੱਟੀਆਂ ਦੀ ਕਬੂਤਰੀ ਆ, ਇਹ ਪਿਛਲੇ ਸੀਜ਼ਨ ਵਾਲੇ ਆ। ਜਿਹੜੇ ਆ ਦੋ ਇੱਧਰਲੀ ਸਾਈਡ ਬੈਠੇ ਹੋਏ ਆ, ਇਹ ਆਪਣੇ ਆਪ ਦੇ ਹੁਣ ਐਤਕੀ ਸੀਜ਼ਨ ਵਾਲੇ ਦੋ ਹਜ਼ਾਰ ਪੱਚੀ ਵਾਲੇ, ਠੀਕ ਹੈ ਵੀਰ ਜੀ। ਆਪਣੇ ਕੋਲੇ ਬੱਚੇ ਜ਼ਿਆਦੇ ਹੋ ਗਏ ਸੀਗੇ ਤੇ ਆਪਣੇ ਤੋਂ ਬਾਹਰ ਬਈ ਕੱਢੇ ਨਹੀਂ ਗਏ, ਠੀਕ ਹੈ। ਤੇ ਆਪਾਂ ਫਿਰ ਮੈਂ ਕਿਹਾ ਚੱਲ ਸੇਲ ਕਰ ਦਾਂਗੇ। ਬਾਕੀ ਬੱਚੇ ਬਹੁਤ ਵਧੀਆ ਬਾਈ ਜੀ, ਜੇ ਤੁਸੀਂ ਇੱਕ ਵਾਰੀ ਲੈ ਗਏ, ਇਸ ਤੋਂ ਬਾਅਦ ਤੁਸੀਂ ਵਾਪਸੀ ਫੇਰ ਮੇਰੇ ਤੋਂ ਮੰਗੂਗੇ, ਠੀਕ ਹੈ। ਇੱਕ ਵਾਰੀ ਲੈ ਕੇ ਮਤਲਬ ਵਰਤ ਕੇ ਦੇਖਿਓ ਤੇ ਫਿਰ ਤੁਹਾਨੂੰ ਆਪ ਨੂੰ ਆਪ ਪਤਾ ਚੱਲ ਜੂਗਾ ਆਪਣੇ ਆਪ, ਹਾਂ ਵੀ ਬੱਚੇ ਕਿੱਦਾਂ ਦੇ ਉੱਡੇ, ਕਿੱਦਾਂ ਦੇ ਨਹੀਂ ਉੱਡੇ। ਬਾਕੀ ਛੱਤ ਤੇ ਛਤਰੀ ਆਪਣੀ ਨੀਲੀ ਲੱਗੀ ਹੋਈ ਆ, ਨੀਲੀ ਤਹਿ ਦੇ ਲੱਗੇ ਹੋਏ ਆ। ਬਾਕੀ ਤੁਹਾਡੀ ਹੁਣ ਛਤਰੀ ਆਪਦੇ ਹਿਸਾਬ ਨਾਲ ਤੁਸੀਂ ਲਾ ਲਿਓ, ਜਿਹੜੇ ਹਿਸਾਬ ਨਾਲ ਤੁਸੀਂ ਲਾਉਣੇ ਆ, ਕਿਹੜੇ ਰੰਗ ਤੇ ਲਾਉਣੇ ਆ, ਠੀਕ ਹੈ। ਬਾਕੀ ਆਪਣੀ ਨੀਲੀ ਤਹਿ ਹੈਗੀ ਆ, ਜੇ ਤੁਹਾਡੇ ਕੋਲੇ ਨੀਲੀ ਤਹਿ ਹੈਗੀ ਫਿਰ ਸੌਖੇ ਲੱਗ ਜਾਣਗੇ, ਠੀਕ ਹੈ ਬਾਈ। ਬਾਕੀ ਇਹਨਾਂ ਨੂੰ ਇੱਕ ਵਾਰੀ ਜੇ ਕਿਸੇ ਵੀਰ ਭਰਾ ਨੇ ਇੱਥੇ ਉਡਾ ਕੇ ਲੈ ਕੇ ਜਾਣੇ ਆ, ਉਡਾ ਕੇ ਲੈ ਕੇ ਜਾ ਵੜਿਓ, ਉਹ ਕੋਈ ਚੱਕਰ ਨਹੀਂਗਾ। ਤੇ ਬਾਕੀ ਉਹਦਾ ਨਾਂ ਕੀ ਐ ਬਈ, ਆਪਣੇ ਤੋਂ ਬਾਹਰ ਨਹੀਂ ਨਿਕਲੇ, ਹੋਰ ਕੋਈ ਟੈਨਸ਼ਨ ਨਹੀਂ। ਨਹੀਂ ਤਾਂ ਆਪਾਂ ਵੇਚਣੇ ਨਹੀਂ ਸੀਗੇ, ਆਪਣੇ ਕੋਲੇ ਆਪਣੀ ਘਰ ਦੀ ਬਰੀਡ ਆ। ਮੈਂ ਕਿਹਾ ਚੱਲ ਯਾਰ ਇੰਨੇ ਬੱਚੇ ਹਨਾ, ਆਪਾਂ ਇੰਨੇ ਦਾ ਕੀ ਕਰਾਂਗੇ, ਤੇ ਇਸ ਲਈ ਫਿਰ ਮੈਂ ਸੇਲ ਕਰਨ ਲੱਗਾ। ਤੇ ਬਾਕੀ ਹੋਰ ਵੀਡੀਓ ਦੇਖਣ ਵਾਸਤੇ ਫਿਰ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ।